ਅਸੀਂ ਲਾਇਸੈਂਸ ਰਿਨਿਊ ਕਰਾਉਣ ਲਈ ਆਏ ਸੀ ਸਰ।
ਹਾਂ।
ਇੱਥੇ ਦੋ ਘੰਟੇ ਹੋ ਗਿਆ ਖੜੇ ਸਰ।
ਕੀ ਕਹਿੰਦੇ ਨੇ?
ਕਹਿੰਦੇ ਕਿ ਪਹਿਲੇ ਤੇ ਕਹਿੰਦੇ ਸੀ ਕਿ ਕਾਗਜ਼ ਠੀਕ ਨਹੀਂ ਹੈ, ਸਾਈਨ ਕਰਾ ਕੇ ਲਿਆਓ। ਸਾਈਨ ਕੀਤ ਕਰਾਏ ਦੁਬਾਰਾ, ਸਾਈਨ ਕਰਾ ਕੇ ਦੁਬਾਰਾ ਲਿਆਂਦੇ ਤੇ ਉਦੋਂ ਤੇ ਖੜੇ ਆ ਸਰ ਇੱਥੇ। ਹੁਣ ਕਹਿੰਦੇ ਕਿ ਸਰਵਰ ਡਾਊਨ ਹੈ, ਸ਼ਟ ਡਾਊਨ ਹੋ ਗਈ ਸਾਡੀ। ਹੁਣ ਆਪ ਚੱਲ ਗਿਆ ਵਾ, ਹੁਣ ਅਸੀਂ ਇੱਕ ਘੰਟੇ ਡੇਢ ਤੋਂ ਖੜੇ ਆ ਇੱਥੇ।
ਅੱਗੇ ਕੋਈ ਡੈਸਕ ਬੈਠਾ ਹੋਵੇ ਅਗਲੇ ਬੰਨੇ?
ਨਹੀਂ ਹੈ ਕੁਛ ਕੁਛ ਕੋਈ ਨਹੀਂ ਹੈ।
ਬੈਠੇ ਕਿਉਂ ਨਹੀਂ ਆ?
ਕੋਈ ਵੀ ਨਹੀਂ ਹੈ ਇੱਥੇ, ਕੋਈ ਕੋਈ ਨਹੀਂ ਹੈ ਸਰ। ਤੁਹਾਡੇ ਸਾਹਮਣੇ ਹੀ ਦੇਖੋ, ਕੁਰਸੀ ਖਾਲੀ ਪਈ ਹੈ ਸਰ।
ਖਾਲੀ ਪਿਆ ਸਾਰਾ। ਹੁਣ ਕੀ ਕਹਿੰਦੇ, ਕਦੋਂ ਚੱਲਣੀ ਆ?
ਹਾਂਜੀ, ਕੋਈ ਪਤਾ ਕੋਈ ਪਤਾ ਨਹੀਂ ਹੈ, ਕੁਛ ਨਹੀਂ ਪਤਾ ਨਹੀਂ ਹੈ।
ਕਹਿੰਦੇ ਉੱਪਰ ਅਧਿਕਾਰੀ ਬੈਠੇ ਦੀ ਗੱਲਬਾਤ ਕੀਤੀ ਕਿਸੇ ਨਾਲ?
ਸਰ, ਅਸੀਂ ਤਾਂ ਇੱਥੇ ਖੜੇ ਹਾਂ, ਹੁਣ ਇੱਥੋਂ ਇੱਕ ਵਾਰੀ ਚੱਲ ਜਾਓ, ਦੁਬਾਰਾ ਇੱਥੇ ਲਾਈਨ 'ਚ ਖੜੇ ਨਹੀਂ ਹੋਣ ਦਿੰਦੇ। ਫਿਰ ਜਾ ਕੇ ਫਿਰ ਸਭ ਤੋਂ ਪਿੱਛੇ ਵੀਹ ਬੰਦਿਆਂ ਦੇ ਪਿੱਛੇ ਜਾਣਾ ਪੈਂਦਾ।
ਕਿੰਨਾ ਖੱਜਲ ਖੁਆਰੀ ਸਾਹਮਣਾ ਕਰਨਾ ਪੈਣਾ? ਕਿੰਨਾ ਖੱਜਲ ਹੋਣਾ ਪੈਣ ਡਿਆ?
ਖੱਜਲ ਸਰ ਦੇਖੋ ਤੁਹਾਡੇ ਸਾਹਮਣੇ ਹੀ ਹੈ ਸਾਰੇ, ਦੇਖੋ ਕਿੰਨੀ ਭੀੜ ਹੈ ਇੱਥੇ। ਕਾਂ ਖਾਂ ਪੰਜਾਹ ਬੰਦੇ ਖੜੇ ਆ ਸਾਰੇ ਇੱਥੇ।
ਕੋਈ ਨਹੀਂ ਆਇਆ?
ਬਹਿਣ ਖਲੋਣ ਨੂੰ ਵੀ ਜਗ੍ਹਾ ਨਹੀਂ ਹੈ ਕਿਤੇ ਵੀ।
ਸੀਟ ਤੇ ਕੋਈ ਨਹੀਂ ਬੈਠਾ?
ਨਹੀਂ, ਹੁਣ ਆਏ ਸਰ, ਇਹ ਆਏ ਆ ਹੁਣ।
ਇਸ਼ੂ ਟੈਕਨੀਕਲ ਸੀ, ਸਵੇਰ ਦਾ ਥੋੜੀ ਪ੍ਰੋਬਲਮ ਆ ਰਹੀ ਸੀ, ਬਟ ਉਹਨੂੰ ਰਿਜ਼ੋਲਵ ਕਰਵਾ ਦਿੱਤਾ ਗਿਆ ਹੈ ਤੇ ਜਿੰਨਾ ਵੀ ਲੋਕਾਂ ਦੇ ਟੈਸਟ ਪੈਂਡਿੰਗ ਨੇ, ਉਹ within half an hour clear ਹੋ ਜਾਣਗੇ, ਕਿਉਂਕਿ ਟੈਕਨੀਕਲ ਇਸ਼ੂ ਕਰਕੇ ਸਰਵਰ ਦੀ ਪ੍ਰੋਬਲਮ ਚੱਲ ਰਹੀ ਸੀ, ਉਹ ਰਿਜ਼ੋਲਵ ਕਰਵਾ ਦਿੱਤੀ ਗਈ ਹੈ ਤੇ ਟੈਸਟ ਹੁਣ ਫੰਕਸ਼ਨਲ ਨੇ, ਤੁਸੀਂ ਚੈੱਕ ਵੀ ਕਰ ਸਕਦੇ ਹੋ।
ਜਿਸ ਤਰ੍ਹਾਂ ਲੋਕ ਕਹਿ ਰਹੇ ਵੀ ਸਾਨੂੰ ਅਪਾਇੰਟਮੈਂਟ ਦਿੱਤੀ ਜਾਂਦੀ ਹੈ ਵੀ ਗਿਆਰਾਂ ਤੋਂ ਬਾਰਾਂ ਤੁਸੀਂ ਆਉਣਾ ਹੈਗਾ, ਆਪਾਂ ਕਹਿੰਦੇ ਆ ਜਾਂਦੇ ਹਾਂ, ਮੁੜ ਕੇ ਇੱਕ ਇੱਕ ਵਜੇ ਤੱਕ ਕੋਈ ਸਾਨੂੰ ਪੁੱਛ ਪੁੱਛ ਗਿੱਛ ਨਹੀਂ ਕਰਦਾ ਹੈਗਾ। ਥੱਲੇ ਕਹਿੰਦੇ ਵੇਖ ਕੇ ਆਏ ਆ, ਕੋਈ ਚੇਅਰ ਤੇ ਬੈਠਾ ਨਹੀਂ ਹੈਗਾ, ਕੀ ਕਾਰਨ ਹੈ?
ਨਹੀਂ, ਚੇਅਰ ਤੇ ਲੋਕ ਬੈਠੇ ਹੋਏ ਨੇ ਔਰ ਸ਼ਡਿਊਲ ਵਾਈਜ਼ ਹੀ ਸਾਰਿਆਂ ਦੇ ਟੈਸਟ ਲਏ ਜਾ ਰਹੇ ਨੇ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਮੈਂ ਹਮੇਸ਼ਾ ਲੋਕਾਂ ਨੂੰ ਅਵੇਅਰ ਕਰਦੀ ਹਾਂ ਕਿ ਮੇਰਾ ਆਫਿਸ, ਮੈਂ ਅਫੀਸ਼ੀਅਲ ਆਵਰਸ ਦੇ ਵਿੱਚ ਵੀ, ਵੈਸੇ ਵੀ ਕਿਸੇ ਨੂੰ ਕੋਈ ਦਿੱਕਤ ਆ ਰਹੀ ਹੈ ਤਾਂ ਮੈਂ ਅਵੇਲੇਬਲ ਹਾਂ। ਜੇ ਕੋਈ ਐਸੀ ਪ੍ਰੋਬਲਮ ਫੇਸ ਕਰਦਾ ਹੈ ਤਾਂ ਉਹ ਮੈਨੂੰ ਡਾਇਰੈਕਟਲੀ ਦੱਸ ਸਕਦਾ ਹੈ, ਉਹ 'ਤੇ ਢੁਕਵਾਂ ਐਕਸ਼ਨ ਵੀ ਲਿਆ ਜਾਏਗਾ, ਬਟ ਇਹ ਕਿ ਜਨਤਾ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਏਗੀ।
ਲੋਕਾਂ ਦੇ ਕਹਿਣ ਮੁਤਾਬਕ ਇਹ ਹੈ ਵੀ ਜਦੋਂ ਆਪਾਂ ਥੱਲੇ ਜਾਂਦੇ ਆ, ਸਾਨੂੰ ਕਾਗਜ਼ਾਂ ਵਿੱਚ ਉਲਝਾ ਦਿੱਤਾ ਜਾਂਦਾ ਵੀ ਆਹ ਕਾਗਜ਼ ਨਹੀਂ ਪੂਰੇ, ਆਹ ਕਾਗਜ਼ ਪੂਰੇ ਹੈਗੇ। ਜਦੋਂ ਏਜੰਟ ਥਰੂ ਆਉਂਦੇ ਆ, ਉਦੋਂ ਕੰਮ ਝੱਟ ਹੋ ਜਾਂਦਾ। ਠੀਕ ਆ?
ਨਹੀਂ, ਐਸਾ ਕੋਈ ਕੇਸ ਜੇ ਤੁਹਾਡੇ ਧਿਆਨ 'ਚ ਹੈ ਤਾਂ ਮੈਨੂੰ ਦੱਸੋ, because ਮੇਰੇ ਸਟ੍ਰਿਕਟ ਆਰਡਰਸ ਨੇ ਕਿ ਜੋ ਵੀ ਹੈ ਅ, ਨਿਯਮਾਂ ਕਾਨੂੰਨਾਂ ਦੇ ਅ, ਦੇ ਅਨੁਸਾਰ ਕੀਤਾ ਜਾਏਗਾ, ਰੂਲਸ ਦੇ ਮੁਤਾਬਕ ਕੀਤਾ ਜਾਏਗਾ ਔਰ ਕਿਸੇ ਵੀ ਅਨਆਥੋਰਾਈਜ਼ਡ ਬੰਦੇ ਨੂੰ ਐਕਸੈਸ ਜਿਹੜੀ ਆ ਜਾਂ ਐਂਟਰੀ ਨਹੀਂ ਅਲਾਉਡ। ਜੇ ਤੁਹਾਡੇ
ਤੇ ਲਾਇਸੈਂਸ ਮੈਡਮ ਜਿਹੜੇ ਬਣ ਰਹੇ ਉਹ ਬੜੀ ਲੇਟ ਆ ਰਹੇ, ਚਾਰ ਚਾਰ ਪੰਜ ਪੰਜ ਮਹੀਨੇ ਲਾਇਸੈਂਸ ਨਹੀਂ ਆ ਰਹੇ ਲੋਕਾਂ ਦੇ।
ਚਾਰ ਚਾਰ ਮਹੀਨੇ ਲਾਇਸੈਂਸ ਨਹੀਂ ਆ ਰਹੇ, ਉਹਦੀ ਦਿੱਕਤ ਕੀ ਹੈ?
ਜੇ ਤੁਹਾਨੂੰ ਕੋਈ ਸਪੈਸੀਫਿਕ ਇਸ਼ੂ ਹੈ, ਤੁਸੀਂ ਮੈਨੂੰ ਅਪਰਾਈਜ਼ ਕਰਾ ਦਿਓ। ਜੇ ਉਹਦੇ 'ਚ ਕੋਈ ਟੈਕਨੀਕਲ ਜਾਂ ਕੋਈ ਰੂਲਸ ਦੇ ਅਕੋਰਡਿੰਗ ਇਸ਼ੂ ਹੋਏਗਾ ਉਹਨੂੰ।
ਨਹੀਂ, ਜਿਹੜੇ ਲਾਇਸੈਂਸ ਬਣ ਚੁੱਕੇ, ਪਾਸਿੰਗ ਹੋ ਚੁੱਕੇ, ਉਹੀ ਨਹੀਂ ਹੁੰਦੀ ਕਾਪੀ ਘਰ ਜਿਹੜੀ ਕਾਪੀ।
ਹਾਂ, ਉਹਦੇ ਵਿੱਚ ਉਹ ਪੰਜਾਬ ਲੈਵਲ ਦਾ ਅ, ਜਿਹੜਾ ਪ੍ਰਿੰਟਿੰਗ ਵਾਲਾ ਇਸ਼ੂ ਹੈ, ਉਹ ਵੀ ਮੁੱਖ ਦਫ਼ਤਰ ਦੇ ਪੱਧਰ ਤੇ ਉਹਨੂੰ ਵਿਚਾਰਿਆ ਜਾ ਰਿਹਾ ਹੈ। ਉਹਦੇ ਵਿੱਚ ਵੀ ਰੈਜ਼ੋਲੂਸ਼ਨ ਜਿਹੜਾ ਹੈ ਉਹ ਜਲਦੀ ਪੋਸੀਬਲ ਹੋ ਸਕਦਾ ਹੈ।
ਆਹ ਜਿਹੜੀ ਫੋਟੋ ਖਿੱਚੀ ਹੈ, ਦੇਖੋ ਕਿੰਨਾ ਰਸ਼ ਪਿਆ ਥੱਲੇ, ਫੋਟੋ ਖਿੱਚਣ ਵਾਸਤੇ ਸੀਟ ਖਾਲੀ ਪਈ ਹੈ। ਆਹ ਵੇਖੋ ਰਸ਼ ਕਿੰਨਾ ਪਿਆ ਥੱਲੇ।
ਹਾਂ, ਕਿਉਂਕਿ ਦਿਨੋਂ ਦਿਨ ਜਿਹੜਾ ਆ ਉਹ ਲੋਕਾਂ ਦੀ ਜਿਹੜੀਆਂ ਡਿਮਾ- ਜਿਹੜੀਆਂ ਅਪਰੂਵਲਸ ਨੇ ਜਾਂ ਜਿਹੜੀਆਂ ਐਪਲੀਕੇਸ਼ਨਸ ਨੇ, ਉਹ ਵੱਧ ਰਹੀਆਂ ਨੇ। ਅਸੀਂ ਉਹਨੂੰ ਸਟ੍ਰੀਮਲਾਈਨ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਇਹ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਵੀ ਕੰਮ ਹੋ ਰਿਹਾ ਉਹ ਸਮੂਥ ਤਰੀਕੇ ਨਾਲ ਹੋਵੇ, ਬਟ ਰਸ਼ ਨੂੰ ਦੇਖਦੇ ਹੋਏ ਅਸੀਂ ਸਿਟਿੰਗ ਅਰੇਂਜਮੈਂਟ, ਉਹਨਾਂ ਦੀਆਂ ਪਬਲਿਕ ਫੈਸਿਲਿਟੀਜ਼, ਪਬਲਿਕ ਅਮੈਨਿਟੀਜ਼ ਨੂੰ ਅਪਗ੍ਰੇਡ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਹਾਂ ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਆਏ।
ਕਦੋਂ ਤੱਕ ਪ੍ਰੋਬਲਮ ਸੋਲਵ ਹੋ ਜਾਏਗੀ?
ਪ੍ਰੋਬਲਮ ਅੱਜ ਤੋਂ ਹੀ ਸੋਲਵ ਹੋਣੀ ਸ਼ੁਰੂ ਹੋ ਗਈ ਹੈ। ਵੈਸੇ ਤਾਂ ਟੈਕਨੀਕਲ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ technical issue C, that has been resolved, ਉਹ ਠੀਕ ਹੋ ਚੁੱਕਾ ਹੈ।